ਸੋ ਇਹਨਾਂ ਨੇ ਬੜੇ ਅੱਖਾਂ ਦੰਦਾਂ ਨੇ ਬੜੇ ਸਵਾਦ ਚਖਾਏ, ਆਪਾਂ ਜਾਣਦੇ ਹਾਂ। ਅੱਖਾਂ ਨੇ ਬੜੇ ਸੰਸਾਰ ਦੇ ਰੰਗ ਤਮਾਸ਼ੇ ਵਿਖਾਏ, ਕੰਨਾਂ ਦੇ ਨਾਲ ਬਹੁਤ ਕੁਝ ਸੁਣਿਆ ਸਾਧ ਸੰਗਤ। ਹੁਣ ਹੌਲੀ ਹੌਲੀ ਕੀ ਹੋਇਆ ਵੀ ਇਹ ਜਿਹੜੇ ਸਾਥੀ ਸੀ ਇਹ ਸਾਥ ਛੱਡਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਚੱਬਣ ਵਾਲੇ ਦੰਦ ਇਹ ਵੀ ਚਲੇ ਗਏ, ਇਹਨਾਂ 'ਚ ਉਹ ਬਲ ਨਾ ਰਿਹਾ, ਜਾਂ ਕਈਆਂ ਦੇ ਨਿਕਲ ਜਾਂਦੇ ਨੇ। ਚੱਲਣ ਵਾਲੀਆਂ ਲੱਤਾਂ ਪੈਰ ਜਿਹੜੀਆਂ ਕਦੇ ਕੋਹਾਂ ਦੂਰ ਚੱਲ ਕੇ ਲੱਤਾਂ ਨਹੀਂ ਥੱਕਦੀਆਂ ਹੁੰਦੀਆਂ ਸਾਧ ਸੰਗਤ ਜੀ, ਫਿਰ ਸਰੀਰ ਦਾ ਭਾਰ ਚੱਕਣ ਤੋਂ ਵੀ ਜਵਾਬ ਦੇ ਦਿੰਦੀਆਂ ਨੇ। ਫਰੀਦਾ ਇੰਨੀ ਨਿੱਕੀ ਜੰਗੀਆਂ ਥਲ ਡੋਗਰ ਪਵੇਂ ਹੋਣ, ਅੱਜ ਫਰੀਦਾ ਕੋਝੜਾ ਸੌ ਕੋਹਾਂ ਥੀਓਮ। ਕਹਿੰਦੇ ਉਹ ਉਹ ਲੱਤਾਂ ਜਿਨ੍ਹਾਂ ਦੇ ਨਾਲ ਪਹਾੜ ਥਲ ਗਾਹ ਛੱਡੇ, ਕਹਿੰਦੇ ਅੱਜ ਕੋਲ ਪਿਆ ਪਾਣੀ ਦਾ ਕੁੱਜਾ ਮੈਨੂੰ ਇਉਂ ਲੱਗਦਾ ਜਿਵੇਂ ਸੌ ਕੋਹ ਦੂਰ ਪਿਆ। ਉਹ ਗੁਰਮੁਖ ਕਦੇ ਬੁੱਢੇ ਨਹੀਂ ਹੁੰਦੇ, ਉਹਨਾਂ ਨੇ ਸਾਡੀ ਹਾਲਤ ਦੱਸੀ ਹੈ ਪਿਆਰੇ, ਬਾਣੀ ਸਾਡੇ ਵਾਸਤੇ। ਚੱਬਣ ਚੱਲਣ ਰਤਨ ਅੱਖਾਂ, ਇਹਨਾਂ 'ਚ ਇੰਨੀ ਲਾਈਟ ਹੁੰਦੀ ਹੈ ਕਿ ਦੂਰ ਦੂਰ ਤੋਂ ਇਸ ਸਾਧ ਸੰਗਤ ਜੀ ਬੰਦੇ ਨੂੰ ਆਪਾਂ ਪਛਾਣ ਲੈਂਦੇ ਸੀ। ਫਿਰ ਕੀ ਹੁੰਦਾ ਵੀ ਇਹਨਾਂ ਦੀ ਲਾਈਟ ਘਟਣੀ ਸ਼ੁਰੂ। ਮੈਨੂੰ ਨਹੀਂ ਲੱਗਦਾ ਵੀ ਥੋੜ੍ਹੀ ਜਿਹੀ ਵਾਟ ਦੂਰ ਕੋਈ ਆਪਾਂ ਨੂੰ ਕੋਈ ਵੀ ਸਾਡੇ 'ਚੋਂ ਪਛਾਣਦਾ ਹੋਵੇਗਾ, ਜ਼ਿਆਦਾ ਕਿਸੇ ਦੀ ਲਾਈਟ ਹੋਵੇ ਤਾਂ ਕੀ ਕਹਿਣਾ ਪਿਆਰੇ, ਨਹੀਂ ਤੇ ਅੱਖਾਂ ਦੀ ਲਾਈਟ ਘਟ ਜਾਂਦੀ ਹੈ। ਆ ਥੋੜ੍ਹੀ ਦੇਰ ਪਹਿਲਾਂ ਅਸੀਂ ਐਨਕਾਂ ਤੋਂ ਬਿਨਾਂ ਪੜ੍ਹਦੇ ਹੁੰਦੇ ਸੀ, ਹੁਣ ਐਨਕਾਂ ਤੋਂ ਬਿਨਾਂ ਇੱਕ ਅੱਖਰ ਵੀ ਨਹੀਂ ਦੀਂਹਦਾ ਪਿਆਰੇ, ਉਲਟਾ ਨਾਲ ਨੰਬਰ ਵਧੀ ਜਾਂਦਾ ਕਿ ਹੋਰ ਵਧੂਗਾ। ਕਈਆਂ ਦੀਆਂ ਅੱਖਾਂ ਵੈਸੇ ਹੀ ਜਵਾਬ ਦੇ ਦਿੰਦੀਆਂ ਨੇ। ਬੜਾ ਵੈਰਾਗ ਹੁੰਦਾ ਮੇਰੇ, ਜਦੋਂ ਐਨਕ ਲੱਗੀ ਮੈਨੂੰ ਬੜਾ ਮਹਿਸੂਸ ਹੋਇਆ ਵੀ ਇਹ ਕੀ ਬਣ ਗਿਆ ਕਿ ਇਹ ਹੁਣ ਕੱਚ ਸਾਰੀ ਜ਼ਿੰਦਗੀ ਮੂੰਹ 'ਤੇ ਰੱਖਣਾ ਪਵੇਗਾ, ਫਿਰ ਦਿਸਿਆ ਕਰੂਗਾ। ਫਿਰ ਯੂਜ਼ਡ ਹੋ ਗਏ ਥੋੜ੍ਹੇ ਸਮੇਂ ਦੇ ਵਿੱਚ, ਮਹੀਨੇ ਖੰਡ ਦੇ ਵਿੱਚ ਫਿਰ ਉਹ ਜਿਹਾ ਲੱਗਣ ਲੱਗ ਪਿਆ। ਇਹ ਬਚਪਨ ਦੇ ਸਾਥੀ ਨੇ ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ। ਸੁਣਨ ਵਾਲੇ ਕੰਨ ਜਿਹੜੇ ਦੂਰ ਦੂਰ ਤੋਂ ਆਵਾਜ਼ਾਂ ਸੁਣਦੇ ਸੀ, ਉਹਨਾਂ ਦੇ ਵਿੱਚ ਸੁਣਨ ਦੀ ਪਾਵਰ ਖਤਮ ਹੋ ਗਈ। ਹੁਣ ਨੇੜੇ ਬੱਚੇ ਬੋਲਦੇ ਨੇ, ਉਹ ਬਜ਼ੁਰਗ ਵਿਚਾਰਾ ਹੈ ਹੈ ਇਉਂ ਕਰੀ ਜਾਂਦਾ ਕਿਉਂਕਿ ਉਹਨੂੰ ਸੁਣਦਾ ਨਹੀਂ, ਵੈਰਾਗ ਆਉਂਦਾ। ਫਿਰ ਹੋਰ ਸੰਗੀ ਸਾਥੀ ਜਿਹੜੇ ਬਚਪਨ ਦੇ ਹੁੰਦੇ, ਕਿਸੇ ਦੇ ਨਾਲ ਖੇਡਦਾ ਰਿਹਾ ਹੈ, ਕਿਸੇ ਨਾਲ ਪੜ੍ਹਦਾ ਰਿਹਾ ਹੈ, ਕਿਸੇ ਨਾਲ ਕੋਈ ਕਾਰੋਬਾਰੀ ਸਾਂਝ ਰਹੀ ਹੈ ਸਾਧ ਸੰਗਤ ਜੀ, ਉਹ ਸੁਨੇਹੇ ਰੋਜ਼ ਹੀ ਸੁਣ ਲੈਂਦਾ, ਆਹ ਫਲਾਨਾ ਬਾਈ ਚੜ੍ਹਾਈ ਕਰ ਗਿਆ, ਉਹ ਤੇ ਮੇਰੇ ਨਾਲ ਪੜ੍ਹਦਾ ਰਿਹਾ, ਫਲਾਨਾ ਚੜ੍ਹਾਈ ਕਰ ਗਿਆ, ਉਹਦੇ ਨਾਲ ਤੈਨੂੰ ਖੇਡਦਾ ਰਿਹਾ, ਆਹ ਫਲਾਨਾ ਚੜ੍ਹਾਈ ਕਰ ਗਿਆ ਜੀ, ਉਹਦੇ ਨਾਲ ਮੈਂ ਫਲਾਨਾ ਕੰਮ ਕਰਦਾ ਰਿਹਾ, ਉਹ ਤੇ ਮੇਥੋਂ ਵੱਡਾ ਸੀ, ਉਹ ਤੇ ਮੇਥੋਂ ਛੋਟਾ ਸੀ। ਜਦੋਂ ਇਉਂ ਸੁਣਦੇ ਆ ਨਾ, ਤੇ ਫਿਰ ਸਾਧ ਸੰਗਤ ਜੀ ਇਹ ਅੰਦਰ ਫਿਰ ਦਿਲ ਰੋਂਦਾ ਹੈ ਪਿਆਰਿਆ। ਅਜੇ ਸਾਨੂੰ ਪਤਾ ਨਹੀਂ, ਜਦੋਂ ਉਸ ਅਵਸਥਾ ਵਿੱਚ ਜਾਵਾਂਗੇ ਫਿਰ ਜਾ ਕੇ ਇਹ ਬਾਣੀ ਹੈ ਪਿਆਰਿਓ, ਜੋ ਸਾਹਿਬ ਨੇ ਲਿਖ ਦਿੱਤਾ ਜੋ ਉਹ ਅਟੱਲ ਸੱਚਾਈ ਹੈ। ਫਿਰ ਇਹੋ ਜਿਹੀ ਹਾਲਤ ਜਦੋਂ ਸਰੀਰ ਦੀ ਹੁੰਦੀ ਹੈ, ਫਿਰ ਅੰਦਰੋਂ ਦਿਲ ਰੋਂਦਾ ਹੈ ਤੇ ਆਪਣੇ ਮਨ ਦੇ ਨਾਲ ਆਹ ਗੱਲਾਂ ਕਰਦਾ ਹੈ।
ਤੈਨੂੰ ਛੱਡ ਗਏ ਬਾਲ ਸਖਾਈ, ਜਿੰਦੇ ਨੇ ਤੈਨੂੰ ਛੱਡ ਗਏ, ਜਿੰਦੇ ਨੇ ਤੈਨੂੰ ਛੱਡ ਗਏ, ਤੈਨੂੰ ਛੱਡ ਗਏ ਬਾਲ ਸਖਾਈ, ਜਿੰਦੇ ਨੇ ਤੈਨੂੰ ਛੱਡ ਗਏ, ਜਿੰਦੇ ਨੇ ਤੈਨੂੰ ਛੱਡ ਗਏ।
ਛੱਡ ਗਏ ਬਾਲ ਸਖਾਈ, ਜਿੰਦੇ ਨੀ ਤੈਨੂੰ ਛੱਡ ਗਏ, ਜਿੰਦੇ ਨੀ ਤੈਨੂੰ ਛੱਡ ਗਏ। ਛੱਡ ਗਏ ਬਾਲ ਸਖਾਈ, ਜਿੰਦੇ ਨੀ ਤੈਨੂੰ ਛੱਡ ਗਏ, ਜਿੰਦੇ ਨੀ ਤੈਨੂੰ ਛੱਡ ਗਏ।
ਤੈਨੂੰ ਛੱਡ ਗਏ ਬਾਲ ਸਖਾਈ, ਜਿੰਦੇ ਨੇ ਤੈਨੂੰ ਛੱਡ ਗਏ, ਜਿੰਦੇ ਨੇ ਤੈਨੂੰ ਛੱਡ ਗਏ, ਤੈਨੂੰ ਛੱਡ ਗਏ ਬਾਲ ਸਖਾਈ, ਜਿੰਦੇ ਨੇ ਤੈਨੂੰ ਛੱਡ ਗਏ, ਜਿੰਦੇ ਨੇ ਤੈਨੂੰ ਛੱਡ ਗਏ।
ਛੱਡ ਗਏ ਬਾਲ ਸਖਾਈ, ਜਿੰਦੇ ਨੀ ਤੈਨੂੰ ਛੱਡ ਗਏ, ਜਿੰਦੇ ਨੀ ਤੈਨੂੰ ਛੱਡ ਗਏ। ਛੱਡ ਗਏ ਬਾਲ ਸਖਾਈ, ਜਿੰਦੇ ਨੀ ਤੈਨੂੰ ਛੱਡ ਗਏ, ਜਿੰਦੇ ਨੀ ਤੈਨੂੰ ਛੱਡ ਗਏ।
ਤੈਨੂੰ ਛੱਡ ਗਏ ਬਾਲ ਸਖਾਈ, ਜਿੰਦੇ ਨੇ ਤੈਨੂੰ ਛੱਡ ਗਏ, ਜਿੰਦੇ ਨੇ ਤੈਨੂੰ ਛੱਡ ਗਏ, ਤੈਨੂੰ ਛੱਡ ਗਏ ਬਾਲ ਸਖਾਈ, ਜਿੰਦੇ ਨੇ ਤੈਨੂੰ ਛੱਡ ਗਏ, ਜਿੰਦੇ ਨੇ ਤੈਨੂੰ ਛੱਡ ਗਏ।
ਛੱਡ ਗਏ ਬਾਲ ਸਖਾਈ, ਜਿੰਦੇ ਨੀ ਤੈਨੂੰ ਛੱਡ ਗਏ, ਜਿੰਦੇ ਨੀ ਤੈਨੂੰ ਛੱਡ ਗਏ। ਛੱਡ ਗਏ ਬਾਲ ਸਖਾਈ, ਜਿੰਦੇ ਨੀ ਤੈਨੂੰ ਛੱਡ ਗਏ, ਜਿੰਦੇ ਨੀ ਤੈਨੂੰ ਛੱਡ ਗਏ।
ਤੈਨੂੰ ਛੱਡ ਗਏ ਬਾਲ ਸਖਾਈ, ਜਿੰਦੇ ਨੇ ਤੈਨੂੰ ਛੱਡ ਗਏ, ਜਿੰਦੇ ਨੇ ਤੈਨੂੰ ਛੱਡ ਗਏ, ਤੈਨੂੰ ਛੱਡ ਗਏ ਬਾਲ ਸਖਾਈ, ਜਿੰਦੇ ਨੇ ਤੈਨੂੰ ਛੱਡ ਗਏ, ਜਿੰਦੇ ਨੇ ਤੈਨੂੰ ਛੱਡ ਗਏ।
ਛੱਡ ਗਏ ਬਾਲ ਸਖਾਈ, ਜਿੰਦੇ ਨੀ ਤੈਨੂੰ ਛੱਡ ਗਏ, ਜਿੰਦੇ ਨੀ ਤੈਨੂੰ ਛੱਡ ਗਏ। ਛੱਡ ਗਏ ਬਾਲ ਸਖਾਈ, ਜਿੰਦੇ ਨੀ ਤੈਨੂੰ ਛੱਡ ਗਏ, ਜਿੰਦੇ ਨੀ ਤੈਨੂੰ ਛੱਡ ਗਏ।
ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਦਾਸ ਜਾਨੀ ਚੱਲ ਗਏ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਤਾਸੇ ਜਾਨੀ ਚੱਲ ਗਏ। ਰੋਜ਼ ਜਦੋਂ ਸੁਣਦਾ ਹੈ, ਵਿਰਾਗ ਆਉਂਦਾ ਹੈ, ਉਹ ਆਹ ਸੰਗੀ ਸਾਥੀ ਜਿਹੜੇ ਦਰਗਾਹ 'ਚੋਂ ਨਾਲ ਆਏ, ਇਹ ਵੀ ਸਾਥ ਛੱਡ ਗਏ। ਜਿਹੜੇ ਮੇਰੇ ਹੋਰ ਬਾਲ ਸਖਾਈ ਸੀ, ਉਹ ਵੀ ਸਾਥ ਛੱਡ ਗਏ। ਮਨਾ ਹੁਣ ਤੇ ਕਿਤੇ ਉਹ ਵੀ ਦਿਨ ਦੂਰ ਨਹੀਂ ਜਦੋਂ ਲੋਕ ਕਹਿਣਗੇ ਭਾਈ ਫਲਾਨਾ ਵੀ ਚਲਿਆ ਗਿਆ, ਤੇ ਮੇਰੇ ਬਾਰੇ ਵੀ ਕਹਿਣਗੇ ਇਹ ਵੀ ਚੱਲਿਆ, ਉਹ ਵੀ ਚਲਿਆ ਗਿਆ, ਕਿਤੇ ਉਹ ਵੀ ਕਹਿਣਗੇ ਕਹਿੰਦੇ। ਸੋ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਪਿਆਰਿਆ ਤਰਨਾ ਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ। ਤੇਰੀ ਉਮਰ ਲੰਘਦੀ ਜਾਂਦੀ ਹੈ।